ਦੋ ਰਾਜੇ ਦੁਨੀਆ ਤੇ ਹੋਏ ਆ ਜਿਨ੍ਹਾਂ ਕਿਸੇ ਤੋਂ ਕਰਜ਼ਾ ਨਹੀਂ ਲਿਆ, ਇੱਕ ਨਪੋਲੀਅਨ, ਇੱਕ ਸ਼ੇਰੇ ਪੰਜਾਬ। ਐਸਾ ਰਾਜ ਵਰਲਡ ਦੀ ਕੋਈ ਬੁੱਕ ਫੋਲ ਕੇ ਵੇਖ ਲਓ, ਕੋਈ ਰਾਜ ਨਹੀਂ ਸ਼ੇਰੇ ਪੰਜਾਬ ਦੇ ਰਾਜ ਵਰਗਾ। ਸਿਰਫ ਉਸ ਦੀਆਂ ਗੱਲਾਂ ਇੱਕ ਫੋਟੋਆਂ ਤੱਕ ਹੀ ਰਹਿਣ ਦਿੱਤੀਆਂ। ਵੀ ਜਿਸ ਦੇ ਰਾਜ ਭਾਗ ਦੀਆਂ ਨਿਸ਼ਾਨੀਆਂ ਅੱਜ ਇਹੋ ਜਿਹੀਆਂ ਹੋਣ ਤੇ ਕਿੰਨਾ ਦੁੱਖ ਲੱਗਦਾ ਵੇਖ ਕੇ। ਸ਼ੇਰੇ ਪੰਜਾਬ ਐਸਾ ਜਰਨੈਲ ਸੀ ਜਿੱਥੇ ਗੋਰੇ ਵੀ ਆ ਕੇ ਤਰਲੇ ਲੈਂਦੇ ਸੀਗੇ, ਜਿੱਥੇ ਸਾਰੇ ਇੱਕ ਸਮਾਨ ਸੀ। ਇੱਥੇ ਹਿੰਦੂ, ਮੁਸਲਮਾਨ, ਸਿੱਖ ਉੱਚ ਪਦਵੀਆਂ ਤੇ ਸੀ। ਉਹ ਸ਼ੇਰੇ ਪੰਜਾਬ ਜਿਸ ਨੇ ਮੰਦਰਾਂ ਤੇ, ਮਸਜਿਦਾਂ ਤੇ, ਗੁਰੂ ਘਰਾਂ ਤੇ ਸੋਨੇ ਦੀ ਸੇਵਾ ਕਰਵਾਈ ਹੋਵੇ ਤੇ ਉਹਦੀਆਂ ਯਾਦਗਾਰਾਂ ਦੇ ਆਹ ਹਾਲਾਤ ਹੋਣ, ਬਹੁਤ ਮਾੜੀ ਗੱਲ ਹੈ। ਕਾਇਮ ਰਾਜ ਐਸਾ ਕੀਤਾ, ਵਿਸ਼ਾਲ ਰਾਜ ਐਸਾ ਕਾਇਮ ਕੀਤਾ ਤੇ ਸ਼ਾਂਤੀ ਕਾਇਮ ਕਰ ਦਿੱਤੀ। ਸੋ ਐਸੇ ਯੋਧੇ ਜਰਨੈਲਾਂ ਦੀਆਂ ਜਿਹੜੀਆਂ ਵਿਰਾਸਤਾਂ ਸੀ, ਇਹ ਸਾਰੀਆਂ ਕਮਜ਼ੋਰ ਹੋ ਗਈਆਂ ਸੀ, ਕਿਸੇ ਵਕਤ ਵੀ ਸਟੈਚੂ ਡਿੱਗ ਸਕਦਾ ਸੀ। ਇਹ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ, ਹੁਣ ਇਹਦਾ ਕੰਮ ਸ਼ੁਰੂ ਹੋ ਗਿਆ।
Hamdard TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਵੰਸ਼ਦੀਪ ਸਿੰਘ ਕੰਵਲ। ਅੰਮ੍ਰਿਤਸਰ ਸ਼ਹਿਰ ਦੀ ਗੱਲ ਕਰ ਲਈਏ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਬਹੁਤ ਚੀਜ਼ਾਂ ਦੇਖਣ ਨੂੰ ਹੈਗੀਆਂ ਨੇ। ਟੂਰਿਸਟ ਜਿਹੜੇ ਨੇ ਕਿ ਬਹੁਤ ਦੂਰੋਂ ਦੂਰੋਂ ਨੇ ਅੰਮ੍ਰਿਤਸਰ ਇੱਥੇ ਜਗ੍ਹਾਵਾਂ ਨੂੰ ਦੇਖਣ ਆਉਂਦੇ ਨੇ, ਪਰ ਇੱਕ ਇਹੋ ਜਿਹੀ ਜਗ੍ਹਾ ਵਾ ਮਹਾਰਾਜਾ ਰਣਜੀਤ ਸਿੰਘ ਦਾ, ਜਿੱਥੇ ਸਟੈਚੂ ਬਣਿਆ ਹੋਇਆ ਵਾ, ਉਸ ਨੂੰ ਪਹਿਲਾਂ ਕੋਈ ਵੀ ਦੇਖਭਾਲ ਨਹੀਂ ਕਰ ਰਿਹਾ ਸੀਗਾ। ਪਰ ਹੁਣ ਇੱਕ ਬਜਟ ਪਾਸ ਕਰਕੇ ਜਿਹੜਾ ਹੈ ਕਿ ਹੁਣ ਪੈਸੇ ਲਗਾ ਕੇ ਜਿਹੜਾ ਕਿ ਹੁਣ ਬਹੁਤ ਵਧੀਆ ਇਸ ਨੂੰ ਤਿਆਰ ਕੀਤਾ ਜਾ ਰਿਹਾ। ਤੁਹਾਨੂੰ ਪਹਿਲਾਂ ਲਾਈਵ ਤਸਵੀਰਾਂ ਦਿਖਾ ਦਿੰਦੇ ਹਾਂ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਹੈ ਕਿ ਤੁਸੀਂ ਜਿਹੜਾ ਸਟੈਚੂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਸ ਨੂੰ ਜਿਹੜਾ ਕਿ ਹੁਣ ਇੱਕ ਵਧੀਆ ਤਰ੍ਹਾਂ ਤਿਆਰ ਕੀਤਾ ਜਾ ਰਿਹਾ। ਬਹੁਤ ਲੰਮੇ ਸਮੇਂ ਤੋਂ ਸਟੈਚੂ ਬਣਿਆ ਹੋਇਆ ਸੀਗਾ ਤੇ ਇਮਾਰਤ ਥੋੜ੍ਹੀ ਜਿਹੜੀ ਹੈ ਕਿ ਅਸੀਂ ਕਹਿ ਸਕਦੇ ਹਾਂ ਕਿ ਖਸਤਾ ਹਾਲਤ 'ਚ ਹੋ ਗਈ ਸੀਗੀ। ਇਮਾਰਤ ਜਿਹੜੀ ਹੈ ਕਿ ਡਿੱਗਣ ਦੇ ਮਤਲਬ ਕਿ ਲਾਗੇ ਆ ਗਈ ਸੀ, ਪਰ ਫਿਰ ਜਿਹੜਾ ਹੈ ਕਿ ਇਸ ਨੂੰ ਹੁਣ ਦੁਬਾਰਾ ਜਿਹੜਾ ਹੈ ਕਿ ਹੁਣ ਫਿਰ ਤੋਂ ਇਹਨੂੰ ਮਜ਼ਬੂਤੀ ਨਾਲ ਖੜ੍ਹਾ ਕੀਤਾ ਜਾਏਗਾ। ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰ ਲਈਏ, ਅਨੋਖੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਨੂੰ ਪੂਰੇ ਵਿਸ਼ਵ 'ਚ ਗੱਲ ਕਰੀਏ ਜਿਹੜੇ ਲੋਕੀ ਜਿਹੜੇ ਨੇ ਕਿ ਯਾਦ ਕਰਦੇ ਨੇ, ਉਹਨਾਂ ਦੀ ਜਿਹੜੀ ਗੱਲ ਕਰ ਲਈਏ, ਰਾਜ ਹੀ ਇਹੋ ਜਿਹਾ ਰਾਜ ਸੀਗਾ ਜਿਸ ਦੇ ਵਿੱਚ ਕਦੀ ਵੀ ਕੋਈ ਫਾਂਸੀ ਨਹੀਂ ਹੋਈ। ਇਹੋ ਜਿਹਾ ਰਾਜ ਸੀਗਾ ਕਿ ਕੁੱਤੇ ਦੇ ਗਲ ਦੇ ਵਿੱਚ ਕੈਂਠਾ ਪਾ ਕੇ ਵੀ ਜੇ ਤੋਰ ਦਿੰਦੇ ਤੇ ਕੋਈ ਉਸ ਨੂੰ ਲਾਹੁੰਦਾ ਨਹੀਂ ਸੀ। ਇਹੋ ਜਿਹਾ ਰਾਜ, ਹਰ ਇੱਕ ਧਰਮ ਦਾ ਸਤਿਕਾਰ ਕਰਨ ਵਾਲੇ ਮਹਾਰਾਜਾ ਰਣਜੀਤ ਸਿੰਘ। ਲੋਕੀ ਅੱਜ ਜਿਹੜੇ ਨੇ ਕਿ ਕਈ ਉਹਨਾਂ ਨੂੰ ਯਾਦ ਕਰਦੇ ਨੇ, ਪਰ ਕਈ ਉਹਨਾਂ ਨੂੰ ਭੁੱਲਦੇ ਜਾ ਰਹੇ ਨੇ। ਉਹਨਾਂ ਦੀ ਇਮਾਰਤ ਦੀ ਗੱਲ ਕਰ ਲਈਏ ਜੇ ਅਸੀਂ ਇਸ ਵਕਤ, ਜਿਹੜੇ ਸਟੈਚੂ ਦੀ ਇਮਾਰਤ ਉਹ ਖਰਾਬ ਹੋ ਗਈ ਸੀ, ਪਰ ਇੱਕ ਬਹੁਤ ਵਧੀਆ ਗੱਲ ਹੈ ਕਿ ਉਸ ਨੂੰ ਫਿਰ ਤੋਂ ਮਜ਼ਬੂਤ ਬਣਾਇਆ ਜਾ ਰਿਹਾ ਤੇ ਜਿਨ੍ਹਾਂ ਵੱਲੋਂ ਬਣਵਾਇਆ ਜਾ ਰਿਹਾ ਵਾ ਸਾਡੇ ਨਾਲ ਮੌਜੂਦ ਨੇ। ਬੜੀ ਲੰਮੇ ਸਮੇਂ ਤੋਂ ਇਸ ਮੁਹਿੰਮ ਵਿੱਚ ਲੱਗੇ ਸੀ ਕਿ ਅਸੀਂ ਜਿਹੜਾ ਕਿ ਫਿਰ ਤੋਂ ਇਸ ਨੂੰ ਸਟੈਚੂ ਨੂੰ ਮਜ਼ਬੂਤੀ ਨਾਲ ਖੜ੍ਹਾ ਕਰਨਾ। ਤੇ ਮੇਰੇ ਨਾਲ ਸੋਨੂ ਜੰਡਿਆਲਾ ਜਿਹੜੇ ਕਿ ਸਮਾਜ ਸੇਵਕ ਨੇ, ਗੱਲਬਾਤ ਕਰ ਲੈਂਦੇ ਹਾਂ, ਜਾਣਦੇ ਆਖਿਰ ਕਿਸ ਤਰ੍ਹਾਂ ਦਾ ਸਫ਼ਰ ਸੀਗਾ ਇਹ ਸਾਰਾ ਤੇ ਹੁਣ ਕਿਸ ਤਰ੍ਹਾਂ ਨਾਲ ਜਿਹੜਾ ਕਿ ਹੁਣ ਮਜ਼ਬੂਤੀ ਨਾਲ ਸਟੈਚੂ ਨੂੰ ਖੜ੍ਹਾ ਕੀਤਾ ਜਾ ਰਿਹਾ। ਪਹਿਲਾਂ ਤਾਂ ਸੋਨੂ ਜੰਡਿਆਲਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋਨੂ ਜੀ, ਜਾਣਨਾ ਚਾਹਾਂਗਾ ਕਿ ਆਖਿਰ ਬਹੁਤ ਲੰਮਾ ਸਮੇਂ ਤੋਂ ਬਾਅਦ ਜਿਹੜਾ ਕਿ ਹੁਣ ਕੰਮ ਸ਼ੁਰੂ ਹੋ ਗਿਆ, ਸਟੈਚੂ ਨੂੰ ਫਿਰ ਤੋਂ ਮਜ਼ਬੂਤੀ ਨਾਲ ਖੜ੍ਹਾ ਕੀਤਾ ਜਾਏਗਾ। ਕਿਸ ਤਰ੍ਹਾਂ ਇਸ ਚੀਜ਼ ਦੀ ਸ਼ੁਰੂਆਤ ਹੋਈ ਤੇ ਹੁਣ ਕੀ ਅੱਗੇ ਜਾ ਕਿਸ ਤਰ੍ਹਾਂ ਇਸ ਨੂੰ ਖੜ੍ਹਾ ਕੀਤਾ ਜਾਏਗਾ?
ਸ਼ੁਰੂਆਤ ਇਸ ਦੀ ਜੀ, ਅਸੀਂ ਪਿਛਲੇ ਲੰਮੇ ਸਮੇਂ ਤੋਂ ਇੱਥੇ ਆਣ ਕੇ ਹਰ ਸਾਲ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਨਮ ਦਿਹਾੜਾ ਤੇ ਬਰਸੀ ਮਨਾਉਂਦੇ ਉਹਨਾਂ ਦੀ ਇੱਥੇ ਇਸ ਜਗ੍ਹਾ ਤੇ। ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਇਸ ਦਾ ਨਾਮ ਪਹਿਲਾਂ ਰਾਮ ਬਾਗ ਹੁੰਦਾ ਸੀ, ਹੁਣ ਇਸ ਨੂੰ ਕੰਪਨੀ ਬਾਗ ਨਾਲ ਜਾਣਿਆ ਜਾਂਦਾ ਔਰ 84 ਕਿੱਲਿਆਂ ਦੇ ਵਿੱਚ ਇਹ ਹੈਗਾ। ਔਰ ਇਹ ਜਿਹੜੀ ਯਾਦਗਾਰ ਹੈ, ਅਸੀਂ ਜਦੋਂ ਵੀ ਆਉਂਦੇ ਸੀ ਹਰ ਸਾਲ ਦੇ ਵਿੱਚ 6 ਮਹੀਨਿਆਂ ਬਾਅਦ ਜਦੋਂ ਇੱਥੇ ਆਉਂਦੇ ਸੀ, ਪਹਿਲਾਂ ਤਾਂ ਇੱਥੇ 5-5 7-7 ਫੁੱਟ ਘਾਹ ਹੁੰਦਾ ਸੀ ਆਲੇ ਦੁਆਲੇ। ਉਹ ਫਿਰ ਤੁਹਾਡੇ ਮੀਡੀਆ ਦੇ ਸਹਿਯੋਗ ਨਾਲ ਜਦੋਂ ਲਗਾਤਾਰ ਹੀ ਅਸੀਂ ਇੱਥੇ ਹੋਏ ਆਲੇ ਦੁਆਲੇ, ਫਿਰ ਪ੍ਰਸ਼ਾਸਨ ਨੂੰ ਬੁਲਾ ਕੇ ਇੱਥੇ ਪੱਕਾ ਜਿਹੜੇ ਮੁਲਾਜ਼ਮ ਹੁਣ ਆਲੇ ਦੁਆਲੇ ਵੱਢ ਦਿੰਦੇ, ਸਾਫ਼ ਸਫਾਈ ਹੋ ਜਾਂਦੀ ਆ। ਹਰ ਸਾਲ ਅਸੀਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੰਗਾ ਕੇ ਇੱਥੇ ਧੁਆ ਕੇ ਇਸ਼ਨਾਨ ਕਰਾਈਦਾ, ਦਰਬਾਰ ਸਾਹਿਬ ਤੋਂ ਜਲ ਲਿਆ ਕੇ, ਔਰ ਫਿਰ ਜਿਹੜਾ ਵਾ ਇੱਥੇ ਬਾਜ਼ਾਰ ਦੇ ਵਿੱਚੋਂ ਜਿੰਨੇ ਵੀ ਬੇਜ਼ਬਾਨ ਪਰਿੰਦੇ ਪੰਛੀ ਉਹ ਲਿਆ ਕੇ ਛੱਡ ਦਈਦੇ, ਆਜ਼ਾਦ ਕਰ ਦਈਦੇ ਔਰ ਅਰਦਾਸ ਕਰਕੇ ਜਿਹੜਾ ਇੱਥੇ ਇਹਨਾਂ ਦੀ ਸ਼ਹੀਦੀ ਦਿਹਾੜਾ ਤੇ ਜਨਮ ਦਿਹਾੜਾ ਮਨਾਈਦਾ। ਔਰ ਇਹ ਜਿਹੜੀਆਂ ਨੀਹਾਂ ਸੀਗੀਆਂ, ਇਹ ਸਾਰੀਆਂ ਕਮਜ਼ੋਰ ਹੋ ਗਈਆਂ ਸੀ, ਕਿਸੇ ਵਕਤ ਵੀ ਸਟੈਚੂ ਡਿੱਗ ਸਕਦਾ ਸੀ। ਇੱਥੇ ਘੱਟੋ ਘੱਟ 12 ਤੋਂ 14-15 ਵਾਰੀ ਜਿਹੜਾ ਅੰਮ੍ਰਿਤਸਰ ਦੇ MP ਗੁਰਜੀਤ ਸਿੰਘ ਔਜਲਾ ਜੀ ਨੂੰ ਮੈਂ ਲੈ ਕੇ ਆਇਆ, ਉਹ ਵੀ ਬੜਾ ਦੁਖੀ ਹੋਏ। ਔਰ 2024 ਦੇ ਵਿੱਚ ਮੈਂ ਕਿਹਾ ਸੀ ਵੀ ਮੈਂ ਇੱਥੇ ਧਰਨਾ ਲਾ ਕੇ ਬਹਿ ਜਾਣਾ, ਜਿਸ ਦਿਨ ਇਹ ਡਿੱਗ ਪਿਆ ਫਿਰ ਅਸੀਂ ਆਵਾਂਗੇ। ਉਸ ਵੇਲੇ ਇੱਥੇ ਘਨਸ਼ਾਮ ਧੌੜੀ ਜੀ ਜਿਹੜੇ DC ਸੀਗੇ ਔਰ ਕਾਰਪੋਰੇਸ਼ਨ ਦੇ ਕਮਿਸ਼ਨਰ ਹਰਪ੍ਰੀਤ ਜੀ ਸੀਗੇ ਔਰ ਅੰਮ੍ਰਿਤਸਰ ਦੇ ਜਿਹੜੇ ਆਲੇ ਦੁਆਲੇ ਦੇ ਜਿੰਨੇ ਮੁੱਦੇ ਸੀਗੇ ਉਹ ਮੈਂ MP ਸਾਹਿਬ ਨੂੰ ਦਿੱਤੇ ਸੀ ਔਰ ਬਹਾ ਕੇ ਇੱਥੇ MP ਸਾਹਿਬ ਨੇ ਗੱਲ ਕੀਤੀ ਸੀ। ਸਮਾਰਟ ਸਿਟੀ ਤਹਿਤ 1 ਕਰੋੜ ਰੁਪਈਆ ਉਸ ਵੇਲੇ ਸਰਦਾਰ ਗੁਰਜੀਤ ਸਿੰਘ ਔਜਲਾ ਸਾਹਿਬ ਨੇ ਪਾਸ ਕਰਵਾਇਆ ਸੀਗਾ ਪ੍ਰਸ਼ਾਸਨ ਕੋਲ। ਔਰ ਉਸ ਵੇਲੇ ਫੀਤੇ ਵੱਜ ਗਏ ਸੀ, ਚੋਣ ਜਾਬਤਾ ਲੱਗ ਗਿਆ ਤੇ ਫਿਰ ਪਾਰਲੀਮੈਂਟ ਦੀ ਇਲੈਕਸ਼ਨ ਸੀ, ਕੰਮ ਨਹੀਂ ਹੋ ਸਕਿਆ। ਉਸ ਤੋਂ ਬਾਅਦ ਤਿੰਨ ਚਾਰ ਵਾਰੀ ਫਿਰ ਫੀਤੇ ਵੱਜੇ। ਫਿਰ ਹੁਣ ਤਰਲਾ ਮਿੰਨਤ ਕਰਕੇ ਜਦੋਂ ਇਸ ਟੇਬਲ ਤੋਂ ਦੂਜੇ ਤੇ, ਦੂਜੇ ਤੋਂ ਤੀਜੇ ਤੇ ਫਾਈਲ ਜਾਣ ਤੇ ਟਾਈਮ ਲੱਗਿਆ ਔਰ ਦੇਰ ਆਈ ਦਰੁਸਤ ਆਈ। ਹੁਣ ਇਹ 75 ਲੱਖ ਤੋਂ 95 ਲੱਖ ਦੀ ਲਾਗਤ ਦੇ ਨਾਲ ਆਲਾ ਦੁਆਲਾ ਸਾਰਾ ਜਿਹੜਾ ਕਰਕੇ ਇਹਨੂੰ ਵਧੀਆ ਬਣਾਇਆ ਜਾਵੇਗਾ।
ਤੇ ਸੋਨੂ ਜੀ, ਦੇਖਿਆ ਜਾਵੇ ਤਾਂ ਆਖਿਰ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰ ਲਈਏ, ਪੂਰੇ ਦੇਸ਼ ਭਰ 'ਚ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਇੱਕ ਇਹੋ ਜਿਹਾ ਰਾਜ ਕਿ ਜਿਹੜਾ ਅੱਜ ਤੱਕ ਕਦੀ ਵੀ ਕਹਿੰਦੇ ਆਇਆ ਨਹੀਂ। ਬਿਲਕੁਲ। ਬਹੁਤ ਇੱਕ ਮਤਲਬ ਕਹਿ ਸਕਦੇ ਹਾਂ ਮਹਾਨ ਸੀਗੇ। ਕੀ ਲੱਗਦਾ ਹੈ ਕਿ ਹੋਰ ਇਹਨਾਂ ਦੀ ਇਮਾਰਤਾਂ ਜੇ ਆਪਾਂ ਗੱਲ ਕਰ ਲਈਏ, ਜਿਵੇਂ ਕਿ ਹੁਣ ਢਹਿੰਦੀਆਂ ਜਾ ਰਹੀਆਂ ਨੇ, ਸਰਕਾਰ ਨੂੰ ਹੋਰ ਵੀ ਉਪਰਾਲੇ ਕਰਨੇ ਚਾਹੀਦੇ ਇਸ ਚੀਜ਼ ਨੂੰ ਲੈ ਕੇ?
ਬਹੁਤ ਜ਼ਰੂਰੀ ਆ। ਦੇਖੋ, ਜ਼ਿਆਦਾਤਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਅਸੀਂ ਕਿਤਾਬਾਂ ਤੱਕ, ਕਾਪੀਆਂ ਤੱਕ ਰੱਖਤਾ। ਜੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਸ ਨੂੰ ਦੁਨੀਆ ਯਾਦ ਕਰਦੀ ਸੀ, ਰੋਪੜ ਜਿੱਥੋਂ ਸਤਲੁਜ ਤੋਂ, ਦਰਿਆ ਤੋਂ ਰਾਜ ਸ਼ੁਰੂ ਹੁੰਦਾ ਸੀ, ਸਰਕਾਰੇ ਖਾਲਸਾ ਦੀ ਚੌਂਕੀ ਬਣੀ ਉੱਥੇ। ਉੱਪਰ ਲਿਖਿਆ ਸ਼੍ਰੀ ਅਕਾਲ ਸਹਾਇ ਸਰਕਾਰੇ ਖਾਲਸਾ, ਉੱਥੇ ਚੌਂਕੀ ਬਣੀ ਆ ਔਰ ਦੂਰੋਂ ਪਤਾ ਲੱਗਦਾ ਵੀ ਸਿੱਖ ਰਾਜ ਕੈਸਾ ਰਾਜ ਸੀ। ਉਸ ਰਾਜ ਦੀਆਂ ਨਿਸ਼ਾਨੀਆਂ ਨੂੰ ਵੇਖਣ ਦੇ ਲਈ ਇੱਕ ਨਿੱਜੀ ਕੰਪਨੀ ਤੋਂ ਸਾਈਨ ਕਰਕੇ ਅੰਦਰ ਜਾਣਾ ਪੈਂਦਾ ਸੀ। 8 ਕਿੱਲੇ ਜ਼ਮੀਨ ਸੀ, ਉਹ ਬੜੀ ਜੱਦੋ-ਜਹਿਦ ਦੇ ਨਾਲ ਯੋਧਿਆਂ ਨੇ ਉੱਥੇ ਸੰਘਰਸ਼ ਕਰਕੇ, ਅਸੀਂ ਵੀ ਗਏ ਸੀ, ਉਹ ਛਡਾਈ ਔਰ ਬਹੁਤ ਸੋਹਣੀ ਇਮਾਰਤ ਬਣੀ ਹੁਣ ਉਹ। ਔਰ ਆਪਣੇ ਬੱਚਿਆਂ ਨੂੰ, ਪਰਿਵਾਰਾਂ ਨੂੰ ਲੈ ਕੇ ਜਾਇਆ ਕਰੋ। ਔਰ ਇਹ ਜਿਹੜੀ ਇਮਾਰਤ ਆ, ਇਹ ਉਸ ਵੇਲੇ ਦੇ ਜਿਹੜਾ ਰਾਜਪਾਲ ਸ਼੍ਰੀ ਅਰਜੁਨ ਸਿੰਘ ਜੀ, ਉਹਨਾਂ ਦੁਆਰਾ ਜਿਹੜਾ ਵਾ 28 ਜੂਨ 1985 ਨੂੰ ਇਹ ਇਮਾਰਤ ਬਣੀ ਸੀ। ਵੇਖੋ ਕਿੰਨਾ ਸਮਾਂ ਹੋ ਗਿਆ, ਉਹਦੇ ਬਾਅਦ ਚ ਕਿਸੇ ਨੇ ਇਹਦੀ ਸਾਰ ਨਹੀਂ ਲਈ। ਆਲੇ ਦੁਆਲੇ ਤਰੇੜਾਂ ਆ ਗਈਆਂ ਥਾਂ ਥਾਂ ਤੇ। ਐਸਾ ਰਾਜ ਭਾਗ ਦੇਣ ਵਾਲਾ ਜਰਨੈਲ ਸਾਨੂੰ, ਜਿਸ ਦੀਆਂ ਯਾਦਗਾਰਾਂ ਸਿਰਫ ਗੱਲਾਂ ਫੋਟੋਆਂ ਤੱਕ ਹੀ ਰਹਿਣ ਤੀਆਂ, ਉਸ ਤੋਂ ਅਗਾੜੀ ਤੇ ਅਸੀਂ ਕਦੀ ਵੇਖਿਆ ਹੀ ਨਹੀਂ ਵੀ ਸ਼ੇਰੇ ਪੰਜਾਬ ਕੌਣ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਸ ਦਾ ਨਾਮ ਰਣ ਦੇ ਵਿੱਚ ਰੱਖਿਆ ਹੋਵੇ, ਜਦੋਂ ਉਹਨਾਂ ਦੇ ਪਿਤਾ ਜੀ ਨੇ ਰਣ ਫਤਿਹ ਕੀਤਾ ਸੀ ਤੇ ਰਣਜੀਤ ਰੱਖਿਆ ਸੀ। ਔਰ ਐਸਾ ਰਾਜ ਸੀ, ਸਤਲੁਜ ਨਦੀ ਤੋਂ ਲੇਹ ਲਦਾਖ, ਪਿਸ਼ਾਵਰ, ਸਿੰਧ ਤੱਕ ਖੁਸ਼ਹਾਲ ਰਾਜ ਜਿਹੜਾ ਇਹਨਾਂ ਨੇ ਫੈਲਾਇਆ ਸੀਗਾ। ਤੇ ਇੱਕ ਐਸਾ ਰਾਜ ਜਿਸ ਵਿੱਚ ਹਿੰਦੂ, ਮੁਸਲਮਾਨ, ਸਿੱਖ ਉੱਚ ਪਦਵੀਆਂ ਤੇ ਨਿਯੁਕਤ ਕੀਤੇ ਤੇ ਇੱਕ ਕਾਇਮ ਰਾਜ ਐਸਾ ਕੀਤਾ, ਵਿਸ਼ਾਲ ਰਾਜ ਐਸਾ ਕਾਇਮ ਕੀਤਾ ਤੇ ਸ਼ਾਂਤੀ ਕਾਇਮ ਕਰ ਦਿੱਤੀ। ਤੁਸੀਂ ਦੇਖੋ, ਅੱਜ ਦੇ ਸਮੇਂ 'ਚ ਤੇ ਸ਼ਾਂਤੀ ਨਾਮ ਸੁਣਨ ਲਈ ਨਹੀਂ ਮਿਲਦਾ। ਐਸਾ ਰਾਜ ਭਾਗ ਸ਼ੇਰੇ ਪੰਜਾਬ ਨੇ ਦਿੱਤਾ। ਸੋ ਐਸੇ ਯੋਧੇ ਜਰਨੈਲਾਂ ਦੀਆਂ ਜਿਹੜੀਆਂ ਵਿਰਾਸਤਾਂ ਸੀ, ਦਿਨੋਂ ਦਿਨ ਤਰਸਯੋਗ ਹੋ ਰਹੀਆਂ ਸੀ। ਇਹ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ, ਹੁਣ ਇਹਦਾ ਕੰਮ ਸ਼ੁਰੂ ਹੋ ਗਿਆ। ਔਰ ਅਕਾਲ ਸੇਵਾ ਫਾਊਂਡੇਸ਼ਨ, ਜਿਸ ਦਾ ਮੈਂ ਮੈਂਬਰ ਆ, ਉਸ ਦੇ ਪ੍ਰਧਾਨ ਨੇ ਸਰਦਾਰ ਹਰਪਾਲ ਸਿੰਘ ਰੰਧਾਵਾ, ਉਹਨਾਂ ਨੇ ਬੇਨਤੀ ਕੀਤੀ ਵੀ ਜੇਕਰ ਕਿਤੇ ਵੀ ਪ੍ਰਸ਼ਾਸਨ ਸਾਨੂੰ ਸੇਵਾ ਦਊਗਾ, ਇਸ ਦੇ ਆਲੇ ਦੁਆਲੇ ਕੋਈ ਸੋਹਣੇ ਫੁੱਲ ਲਾਉਣ ਦੀ ਜਾਂ ਸਜਾਵਟ ਕਰਨ ਦੀ ਜਾਂ ਕਿਸੇ ਤਰ੍ਹਾਂ ਦੀ ਵੀ ਸੇਵਾ ਦਊ, ਅਸੀਂ ਤੇ ਇੱਥੇ ਸੇਵਾ ਕਰਨ ਆਉਂਦੇ ਹੀ ਆ। ਤੇ ਖੁਸ਼ਕਿਸਮਤੀ ਹੋਊਗੀ ਸਾਡੀ, ਕਿਉਂਕਿ ਐਸਾ ਯੋਧਾ ਜਰਨੈਲ। ਔਰ ਦੁੱਖ ਦੀ ਗੱਲ ਇਹ ਕਿ ਇਹਦੇ ਵਿੱਚ ਇੱਕ ਤਿੰਨ ਕਲੱਬ ਬਣੇ ਨੇ। ਉਹ ਤਿੰਨ ਕਲੱਬ ਬਣੇ ਨੇ, ਇਹ ਕੁਛ ਹਿੱਸਾ ਕਾਰਪੋਰੇਸ਼ਨ ਕੋ, ਕੁਛ ਸੈਂਟਰ ਸਰਕਾਰ ਕੋ ਆ। ਇਹ ਸਮਰ ਪੈਲਸ ਦੀ ਆਵਾਜ਼ ਅਸੀਂ ਅੱਜ ਦਾ ਨਹੀਂ ਰੌਲਾ ਪਾਉਣ ਡਏ, ਪਾਰਲੀਮੈਂਟ ਤੱਕ ਲੈ ਕੇ ਗਏ। ਔਰ ਜਦੋਂ ਗੁਰਜੀਤ ਸਿੰਘ ਔਜਲਾ ਜੀ ਨੇ ਪਾਰਲੀਮੈਂਟ ਦੇ ਵਿੱਚ ਇਹ ਸਵਾਲ ਰੱਖਿਆ ਸੀ ਤੇ ਮੀਨਾਕਸ਼ੀ ਲੇਖੀ ਜੀ ਨੇ ਜਵਾਬ ਦਿੱਤਾ ਸੀਗਾ। ਔਰ ਦੁੱਖ ਦੀ ਗੱਲ ਵੀ ਉਹ ਅੱਜ ਵੀ ਉੱਥੇ ਦਾ ਉੱਥੇ ਕੰਮ ਖੜਿਆ, ਕੋਈ ਗੱਲ ਨਹੀਂ। ਇੱਥੇ ਜਿਹੜੇ ਤਿੰਨ ਕਲੱਬ ਬਣੇ ਨੇ, ਉਹ ਤਿੰਨ ਕਲੱਬਾਂ ਦੇ ਖਿਲਾਫ ਮਾਨਯੋਗ ਕੋਰਟ ਦੇ ਵਿੱਚ ਕੇਸ ਚੱਲ ਰਿਹਾ। ਇੱਕ ASI ਨੇ ਕੀਤਾ ਵਾ ਤੇ ਇੱਕ ਜਿਹੜਾ ਵਾ NGO ਨੇ ਕੀਤਾ ਵੀ ਇਹਨਾਂ ਨੂੰ ਬਾਹਰ ਕੱਢਿਆ ਜਾਵੇ। ਵਿਰਾਸਤ ਦੀ ਇੱਟ ਦੇ ਨਾਲ ਵੀ ਤੁਸੀਂ ਛੇੜਛਾੜ ਕਰਦੇ ਤੇ ਬਹੁਤ ਕਸੂਤਾ ਪਰਚਾ ਦਰਜ ਹੁੰਦਾ, ਪਰ ਇੱਥੇ ਤੇ ਸ਼ਰੇਆਮ ਧੱਜੀਆਂ ਉਡਾਈਆਂ ਜਾ ਰਹੀਆਂ। ਤਿੰਨ ਕਲੱਬ, ਉਹਨਾਂ ਦਾ ਜਿੰਨਾ ਕੂੜਾ ਕਰਕਟ ਸਭ ਬਾਹਰ, ਕੋਈ ਸਿਗਰਟ ਲੈ ਕੇ, ਕੋਈ ਬੀੜੀ ਲੈ ਕੇ ਨੁੱਕਰਾਂ 'ਚ ਖਲੋਤਾ, ਕੋਈ ਲੈਣਾ ਦੇਣਾ ਨਹੀਂ। ਸੋ ਕਿਤੇ ਨਾ ਕਿਤੇ ਇਹ ਵੀ ਬੜੀ ਦੁੱਖ ਵਾਲੀ ਗੱਲ ਹੈ। ਔਰ ਅਕਾਲ ਤਖਤ ਸਾਹਿਬ ਤੇ ਮੈਂ ਇੱਕ ਚਿੱਠੀ ਦੇ ਕੇ ਆਇਆ ਔਰ ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਆ ਕਿ 13 ਮੈਂਬਰ ਪਾਰਲੀਮੈਂਟਾਂ ਨੂੰ ਕਾਪੀ ਕੀਤੀ ਜਾਵੇ ਔਰ ਉਹਨਾਂ ਨੂੰ ਕਿਹਾ ਜਾਵੇ ਵੀ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਇਹਨਾਂ ਕਲੱਬਾਂ ਨੂੰ ਕੱਢਣ ਦੇ ਲਈ ਉੱਥੇ ਆਵਾਜ਼ ਬੁਲੰਦ ਕੀਤੀ ਜਾਵੇ, ਨਾ ਕਿ ਇਹਨਾਂ ਦਾ ਸਾਥ ਦੇਣ ਦੇ ਲਈ। ਜੇਕਰ ਇਹਨਾਂ ਦਾ ਕੋਈ ਸਾਥ ਦਿੰਦਾ ਵਾ ਤੇ ਉਸ ਨੁਮਾਇੰਦੇ ਖਿਲਾਫ ਕਾਰਵਾਈ ਕੀਤੀ ਜਾਵੇ। ਸੋ ਇੱਥੇ ਦੇ ਹਾਲਾਤ ਜਿਹੜੇ ਆ, ਉਹ ਹੌਲੀ ਹੌਲੀ ਠੀਕ ਹੋਣੇ ਆ। ਇਹ ਯੋਧੇ ਜਰਨੈਲਾਂ ਸਾਡੇ ਲਈ ਬਹੁਤ ਕੁਝ ਕੀਤਾ, ਪਰ ਅਸੀਂ ਜਿੰਨੇ ਜੋਗੇ ਹੈਗੇ ਆ ਕਰਾਂਗੇ। ਅੱਜ ਦਾ ਸਮਾਂ ਜਿਹੜਾ ਵਾ ਨਾ, ਉਹਦੇ ਲਈ ਸਾਨੂੰ ਚੰਗੇ ਕੰਮਾਂ 'ਚ ਆਪੋ ਆਪਣਾ ਯੋਗਦਾਨ ਪਾਉਣਾ ਚਾਹੀਦਾ।
ਜੀ, ਤਾਂ ਕਿਉਂਕਿ ਬਿਲਕੁਲ ਗੱਲ ਸਹੀ ਕਹੀ ਗਈ ਹੈ, ਮਹਾਰਾਜਾ ਰਣਜੀਤ ਸਿੰਘ ਜਦ ਨਾਮ ਲੈਂਦੇ ਆ ਤੇ ਇੱਕ ਗਰਵ ਨਾਲ ਸੀਨਾ ਜਿਹੜਾ ਕਿ ਚੌੜਾ ਹੋ ਜਾਂਦਾ ਹੈ। ਤੁਹਾਨੂੰ ਦਿਖਾ ਦਿੰਦੇ ਹਾਂ ਤਸਵੀਰਾਂ, ਪਰ ਜਿਹੜੇ ਲੋਕ ਸੀਗੇ ਉਹ ਨਹੀਂ ਹਟਦੇ। ਤੁਸੀਂ ਦੇਖ ਸਕਦੇ ਇੱਥੇ ਜਿਹੜਾ ਨਾਮ ਲਿਖਿਆ ਹੋਇਆ ਤੇ ਦੇਖੋ ਜੀ, ਜਿਹੜੇ ਲੋਕ ਨੇ ਇੰਨੇ ਬੇਵਕੂਫ ਹੋ ਚੁੱਕੇ ਨੇ ਕਿ ਆਪਣੇ ਆਸ਼ਕਾਂ ਜਾਂ ਆਪਾਂ ਕਹਿ ਦਈਏ ਆਪਣੇ ਮਹਿਬੂਬਾ ਦੇ ਨਾਮ ਇੱਥੇ ਲਿਖਦੇ ਨੇ, ਜਿਨੇ ਇੰਨਾ ਵੱਡਾ ਜੇ ਰਾਜ ਕਾਇਮ ਕੀਤਾ ਕਿ ਅੱਜ ਤੱਕ ਕਦੀ। ਬਿਲਕੁਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜੀ।
ਤੁਹਾਨੂੰ ਨਾ ਦੱਸ ਦੇਣਾ ਚਾਹੁੰਦਾ ਵੰਸ਼ ਜੀ, ਮੇਰੇ ਹਿਸਾਬ ਨਾਲ ਜੇ ਇੱਥੋਂ ਦੀ 10,000 ਖਬਰ ਲੱਗੀ ਹੋਊਗੀ, ਉਹਦੇ ਚੋਂ 999 ਖਬਰਾਂ ਦੇ ਵਿੱਚ ਤੁਹਾਨੂੰ ਮੈਂ ਹੀ ਨਜ਼ਰ ਆਊਂ, ਕਿਉਂਕਿ ਹਰ ਜਗ੍ਹਾ ਤੇ ਰੌਲਾ ਪਾਉਂਦੇ ਰਹੇ। ਮੇਰੇ ਹਿਸਾਬ ਨਾਲ ਤੁਸੀਂ ਵੀ ਕੋਈ ਕਸਰ ਨਹੀਂ ਛੱਡੀ, ਤੁਹਾਡੇ ਚੈਨਲ ਨੇ ਵੀ ਕੋਈ ਕਸਰ ਨਹੀਂ ਛੱਡੀ। ਤੁਸੀਂ ਇੱਕ ਚੀਜ਼ ਵੇਖੋ ਵੀ ਜਿਸ ਦੇ ਰਾਜ ਭਾਗ ਦੀਆਂ ਨਿਸ਼ਾਨੀਆਂ ਅੱਜ ਇਹੋ ਜਿਹੀਆਂ ਹੋਣ ਤੇ ਕਿੰਨਾ ਦੁੱਖ ਲੱਗਦਾ ਵੇਖ ਕੇ ਇਹ ਚੀਜ਼ਾਂ। ਆਹ ਰਾਜ ਭਾਗ ਸਾਨੂੰ ਦਿੱਤਾ ਸੀ। ਅਸੀਂ ਹੁਣ ਵੀ ਗੱਲਾਂ ਕਰਦੇ ਹਾਂ ਸ਼ੇਰੇ ਪੰਜਾਬ ਦੇ ਰਾਜ ਦੀਆਂ, ਆਪਦੀਆਂ ਨਿਸ਼ਾਨੀਆਂ ਤੇ ਅਸੀਂ ਸਾਂਭ ਨਹੀਂ ਸਕੇ। ਕੀ ਗੱਲ, ਸਿੱਖ ਕੌਮ ਕਿਤੇ ਗਰੀਬ ਕੌਮ ਆ? ਸਿੱਖ ਕੌਮ ਨਾਲ ਦਾ ਕੋਈ ਅਮੀਰ ਨਹੀਂ ਹੈਗਾ, ਚੜ੍ਹਦੀ ਕਲਾ ਵਾਲੀ ਕੌਮ ਆ। ਅਸੀਂ ਲੰਗਰ ਲੈ ਕੇ ਤੇ ਹਰ ਜਗ੍ਹਾ ਚੱਲ ਜੰਨੇ ਆ, ਸੇਵਾ ਕਰਨ ਚੱਲ ਜੰਨੇ ਆ, ਪਰ ਜਿਸ ਰਾਜੇ ਨੇ ਐਸਾ ਰਾਜ ਭਾਗ ਸਾਨੂੰ ਦਿੱਤਾ, ਜਿਸ ਦੇ ਰਾਜੇ ਦੀ ਰਾਜ ਵਿੱਚ ਕੋਈ ਜੇਲ੍ਹ ਹੀ ਨਹੀਂ ਸੀ ਹੁੰਦੀ। ਜੇ ਕੋਈ ਪੱਥਰ ਮਾਰਿਆ ਬੱਚਿਆਂ ਨੇ ਬੇਰੀ ਨੂੰ ਤੇ ਵੱਜਿਆ ਸ਼ੇਰੇ ਪੰਜਾਬ ਦੇ, ਤੇ ਉਹਨਾਂ ਬੱਚਿਆਂ ਨੂੰ ਸੈਨਿਕਾਂ ਨੇ ਫੜ ਕੇ ਪੁੱਛਿਆ ਵੀ ਤੁਸੀਂ ਪੱਥਰ ਕਿਉਂ ਮਾਰਿਆ? ਆਂਹਦੇ ਬੇਰੀ ਨੂੰ ਮਾਰਿਆ ਸੀ, ਬੇਰੀ ਸਾਨੂੰ ਬੇਰ ਦਿੰਦੀ ਆ। ਤੇ ਵੱਜਾ ਹੋਵੇ ਸ਼ੇਰੇ ਪੰਜਾਬ ਦੇ, ਤੇ ਸ਼ੇਰੇ ਪੰਜਾਬ ਉਹਨਾਂ ਬੱਚਿਆਂ ਦੇ ਬੋਝੇ ਜਿਹੜੇ ਆ ਸੋਨੇ ਦੀਆਂ ਮੋਹਰਾਂ ਨਾਲ ਭਰ ਦਿੰਦੇ ਆ। ਤੇ ਅੱਜ ਦਾ ਰਾਜ ਭਾਗ ਕਿਤੇ ਗੱਡੀ ਗਾੜੀ ਕੋਈ ਕਾਲੀ ਝੰਡੀ ਲੈ ਕੇ ਤੇ ਉਹਨੂੰ ਲੰਮੇ ਪਾ ਕੇ ਚੰਗੀ ਤਰ੍ਹਾਂ ਕੁੱਟਦੇ ਆ। ਸੋ ਇਹ ਸ਼ੇਰੇ ਪੰਜਾਬ ਐਸਾ ਜਰਨੈਲ ਸੀ ਜਿੱਥੇ ਗੋਰੇ ਵੀ ਆ ਕੇ ਤਰਲੇ ਲੈਂਦੇ ਸੀਗੇ, ਜਿੱਥੇ ਸਾਰੇ ਇੱਕ ਸਮਾਨ ਸੀ। ਇੱਥੇ ਹਿੰਦੂ, ਮੁਸਲਮਾਨ, ਸਿੱਖ ਉੱਚ ਪਦਵੀਆਂ ਤੇ ਸੀ। ਉਦੋਂ ਕਿਸੇ ਨੂੰ ਕਿਸੇ ਤੋਂ ਕੋਈ ਡਰ ਨਹੀਂ ਸੀ, ਇੰਨਾ ਪਿਆਰ ਸੀ। ਇਸ ਰਾਜ 'ਚ ਕੋਈ ਜੇਲ੍ਹ ਹੀ ਨਹੀਂ ਸੀ ਹੁੰਦੀ। ਐਜੂਕੇਸ਼ਨ ਇੰਨੀ ਤੇਜ਼ ਸੀ, ਇੰਟੈਲੀਜੈਂਸੀ ਇੰਨੀ ਤੇਜ਼ ਸੀ। ਸ਼ੇਰੇ ਪੰਜਾਬ ਭੇਸ ਬਦਲ ਕੇ ਲੋਕਾਂ 'ਚ ਜਾਂਦੇ ਸੀ ਤੇ ਵੇਖਦੇ ਸੀ ਵੀ ਜੇ ਕਿਤੇ ਵਿਰੋਧਤਾ ਹੋਣ ਡਈ, ਕੋਈ ਗਲਤ ਕੰਮ ਹੋਣ ਡਿਆ, ਤੇ ਉਹ ਕੰਮ ਨੂੰ ਰੋਕ ਦਿੰਦੇ ਸੀ, ਚੰਗੇ ਕੰਮਾਂ ਨੂੰ ਅਗਾੜੀ ਲਿਆਉਂਦੇ ਸੀ। ਅਕਾਲ ਤਖਤ ਤੋਂ ਇੱਕ ਹੁਕਮ ਜਾਂਦਾ ਸੀ ਤੇ ਸ਼ੇਰੇ ਪੰਜਾਬ ਦਾ ਸਿਰ ਝੁਕਦਾ ਸੀ। ਉਹ ਸ਼ੇਰੇ ਪੰਜਾਬ ਜਿਸ ਨੇ ਮੰਦਰਾਂ ਤੇ, ਮਸਜਿਦਾਂ ਤੇ, ਗੁਰੂ ਘਰਾਂ ਤੇ ਸੋਨੇ ਦੀ ਸੇਵਾ ਕਰਵਾਈ ਹੋਵੇ ਤੇ ਉਹਦੀਆਂ ਯਾਦਗਾਰਾਂ ਦੇ ਆਹ ਹਾਲਾਤ ਹੋਣ, ਬਹੁਤ ਮਾੜੀ ਗੱਲ ਹੈ। ਅਸੀਂ ਫੋਟੋਆਂ ਤੱਕ ਸ਼ੇਰੇ ਪੰਜਾਬ ਰੱਖਤਾ। ਪਰਸੋਂ ਉਹਨਾਂ ਦਾ ਜਨਮ ਦਿਨ ਸੀ, ਹਰ ਲੀਡਰ ਨੇ ਫੋਟੋ ਪਾਈ, ਕਿਸੇ ਕੋਲ ਦੋ ਲਫ਼ਜ਼ ਨਹੀਂ ਸਰੇ ਵੀ ਇੱਥੇ ਆਣ ਕੇ ਸ਼ਰਧਾ ਦੇ ਫੁੱਲ ਭੇਟ ਕਰ ਸਕੇ, ਕਿਉਂਕਿ ਵੱਡੇ ਜਰਨੈਲਾਂ ਨੂੰ ਜਰਨੈਲ ਹੀ ਸਲਾਮ ਕਰਿਆ ਕਰਦੇ ਆ। ਫੋਟੋਆਂ ਪਾ ਕੇ ਕੁਛ ਨਹੀਂ ਸਰਨਾ। FACEBOOK ਇੱਕ ਐਬ ਆ। ਅਸੀਂ ਇਨਸਾਨ ਬਣ ਕੇ ਇਨਸਾਨੀਅਤ ਦੇ ਕੰਮ ਆਈਏ, ਜਿਨ੍ਹਾਂ ਨੇ ਸਾਡੇ ਲਈ ਕੁਛ ਕੀਤਾ ਵਾ, ਦੋ ਕਦਮ ਚੱਲ ਕੇ ਉਹਨਾਂ ਦੇ ਕੋਲ ਜਾਈਏ, ਆਪਣੇ ਬੱਚਿਆਂ ਨੂੰ ਇਤਿਹਾਸ ਦੱਸੀਏ, ਇਹਨਾਂ ਦਾ ਕੀ ਗੌਰਵਮਈ ਇਤਿਹਾਸ ਸੀ, ਸਾਡੇ ਲਈ ਕੀ ਕੀਤਾ ਸੀ। ਦੋ ਰਾਜੇ ਦੁਨੀਆ ਤੇ ਹੋਏ ਆ ਜਿਨ੍ਹਾਂ ਕਿਸੇ ਤੋਂ ਕਰਜ਼ਾ ਨਹੀਂ ਲਿਆ, ਇੱਕ ਨਪੋਲੀਅਨ, ਇੱਕ ਸ਼ੇਰੇ ਪੰਜਾਬ। ਐਸਾ ਰਾਜ ਵਰਲਡ ਦੀ ਕੋਈ ਬੁੱਕ ਫੋਲ ਕੇ ਵੇਖ ਲਓ, ਕੋਈ ਰਾਜ ਨਹੀਂ ਸ਼ੇਰੇ ਪੰਜਾਬ ਦੇ ਰਾਜ ਵਰਗਾ। ਸਿਰਫ ਉਸ ਦੀਆਂ ਗੱਲਾਂ ਇੱਕ ਫੋਟੋਆਂ ਤੱਕ ਹੀ ਰਹਿਣ ਦਿੱਤੀਆਂ।
ਜੀ ਜੀ, ਬਹੁਤ ਇੱਕ ਵੱਡੀ ਗੱਲ ਹੈ ਕਿ ਅਕਸਰ ਅਸੀਂ ਰੀਲਾਂ ਪਾ ਕੇ ਜਾਂ ਫੋਟੋਆਂ ਪਾ ਕੇ, ਜ਼ਰੂਰ ਗਾਣੇ ਲਗਾ ਕੇ ਹੀ ਆਪਣੇ ਨੂੰ ਸਮਝਦੇ ਹਾਂ ਕਿ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦੇ ਦਿੱਤੀ ਹੈ, ਜਾਂ ਫਿਰ ਅਸੀਂ ਕਹਿ ਦਈਏ ਕਿ ਅਸੀਂ ਸਮਝਦੇ ਹਾਂ ਕਿ ਅਸੀਂ ਉਹਨਾਂ ਵਰਗੇ ਹੋ ਗਏ, ਪਰ ਨਹੀਂ, ਕਿਤੇ ਜੇ ਸਰਕਾਰ ਗਲਤ ਹੈ ਤੇ ਆਮ ਜਨਤਾ ਵੀ ਗਲਤ ਹੈ ਜਿਹੜੀ ਇਸ ਚੀਜ਼ ਨੂੰ ਖਰਾਬ ਕਰਦੀ। ਇਮਾਰਤ ਖਰਾਬ ਕਰਨ ਦੇ ਵਿੱਚ ਕਈ ਲੋਕਾਂ ਦਾ ਵੀ ਇਹਦੇ ਵਿੱਚ ਹੱਥ ਹੈ, ਕਿਉਂਕਿ ਅਸੀਂ ਕਹਿ ਸਕਦੇ ਹਾਂ ਕਿ ਲੋਕ ਜਿਹੜੇ ਨੇ ਕਿ ਜਾਗਰੂਕ ਨਹੀਂ ਨੇ ਕਿ ਆਪਣੀਆਂ ਚੀਜ਼ਾਂ ਨੂੰ ਕਿਸ ਤਰ੍ਹਾਂ ਸੰਭਾਲਣਾ ਹੈ। ਤੁਹਾਨੂੰ ਤਸਵੀਰਾਂ ਅਸੀਂ ਫਿਰ ਦਿਖਾ ਦਿੰਦੇ ਹਾਂ।
ਕਿ ਜੋ ਇਹ ਚਲੋ ਇੱਕ ਤੇ ਇਹਦੇ ਵਿੱਚ ਡੈਮੇਜ ਜ਼ਰੂਰ ਹੋਇਆ, ਪਰ ਜੋ ਲੋਕਾਂ ਨੇ ਹਾਲ ਕੀਤੇ ਨੇ, ਤੁਸੀਂ ਦੇਖ ਸਕਦੇ ਹੋ ਇੱਥੇ ਲੀਕਾਂ ਮਾਰਨੀਆਂ, ਇਹ ਨਾਮ ਲਿਖ ਜਾਣੇ, ਜਾਂ ਅਸੀਂ ਕਹਿ ਦੇ ਸਕਦੇ ਹਾਂ ਕਿ ਇਮਾਰਤ ਨੂੰ ਠੇਸ ਪਹੁੰਚਾਉਣਾ ਜਾਂ ਕੁਝ ਵੀ ਜੀ, ਆਸੇ-ਪਾਸੇ ਜੇ ਕਹਿ ਦਈਏ ਜੀ ਸੜਕਾਂ, ਆਪਾਂ ਕਹੀਏ ਸਿਗਰਟਾਂ ਵੀ ਵਿਕਦੀਆਂ ਸੀਗੀਆਂ ਜਾਂ ਕੁਝ ਵੀ ਹੋਰ ਵੀ ਬਹੁਤ ਚੀਜ਼ਾਂ ਦਿਖਾ ਦਿੰਦੇ ਆ। ਦੇਖ ਸਕਦੇ ਹੋ ਕਿ ਜਿੱਥੇ ਬੀਰਾਂ ਦੇ ਢੱਕਣ ਵੀ ਪਏ, ਇੱਥੇ ਬੈਠ ਕੇ ਜਿਹੜੇ ਲੋਕ ਨੇ ਇੱਥੇ ਬੀਰਾਂ ਵੀ ਪੀਂਦੇ ਨੇ। ਜਾਂ ਇਹ ਆ ਕਿ ਕੀ ਅੱਜ ਕੱਲ੍ਹ ਦਾ ਕਲਯੁੱਗ ਆ ਗਿਆ ਕਿ ਮਹਾਰਾਜਾ ਰਣਜੀਤ ਸਿੰਘ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ, ਸਾਡੀ ਕੌਮ ਨੂੰ, ਜੇ ਅਸੀਂ ਕੌਮ ਦੀ ਨਾ ਗੱਲ ਕਰੀਏ, ਇਨਸਾਨੀਅਤ, ਹਰ ਇੱਕ ਧਰਮ ਦਾ ਉਸ ਦੇ ਵਿੱਚ ਲੋਕ ਤੁਹਾਨੂੰ ਦਿਖਦੇ ਸੀਗੇ। ਉਹਨਾਂ ਦੀ ਜੇ ਅਸੀਂ ਫੋਟੋ ਵੀ ਅਕਸਰ ਤਸਵੀਰਾਂ ਦੇਖਦੇ ਹਾਂ, ਉਹਦੇ ਵਿੱਚ ਹਰ ਇੱਕ ਧਰਮ ਦਾ ਉੱਥੇ ਜਿਹੜਾ ਇੱਕ ਇਨਸਾਨ ਮੌਜੂਦ ਹੁੰਦਾ ਸੀਗਾ, ਗੋਰੇ ਵੀ ਹੁੰਦੇ ਸੀਗੇ। ਇਹੋ ਜਿਹੇ ਮਹਾਰਾਜਾ ਰਣਜੀਤ ਸਿੰਘ ਤੇ ਉਹਨਾਂ ਦੀਆਂ ਯਾਦਾਂ ਨੂੰ ਅੱਜ ਕੱਲ੍ਹ ਅਸੀਂ ਕਿਸ ਹਾਲਾਤ ਦੇ ਵਿੱਚ ਛੱਡ ਦਿੱਤਾ ਹੈ। ਇੱਥੇ ਵਿੱਚ ਸਰਕਾਰ ਵੀ ਗਲਤ ਹੈ ਤੇ ਲੋਕ ਵੀ ਗਲਤ ਹੈ, ਜਿਹੜੇ ਇਸ ਇਮਾਰਤਾਂ ਨੂੰ ਜਿਹੜਾ ਹੈ ਕਿ ਗੰਦਾ ਕਰਦੇ ਨੇ, ਆਸ-ਪਾਸ ਜੇ ਸਫਾਈ ਵੀ ਨਹੀਂ ਰੱਖ ਸਕਦੇ, ਬਹੁਤ ਗਲਤ ਗੱਲ ਹੈ। ਤੇ ਅੱਜ ਬਹੁਤ ਖੁਸ਼ੀ ਹੋਈ ਹੈ ਇਸ ਚੀਜ਼ ਨੂੰ ਜਾਣ ਕੇ ਕਿ ਅੱਗੇ ਵਧੇ ਨੇ ਲੋਕ। ਜੇ ਅਸੀਂ MP Gurjeet Singh Aujla ਦੀ ਗੱਲ ਕਰ ਲਈਏ ਜਾਂ ਸੋਨੂ ਜੰਡਿਆਲਾ ਜੋ ਕਿ ਇੱਕ ਸਮਾਜ ਸੇਵਕ ਨੇ, ਉਹਨਾਂ ਨੇ ਵੀ ਆਪਣੇ ਵੱਲੋਂ ਪੂਰਾ ਇੱਕ ਜ਼ੋਰ ਲਗਾਇਆ ਕਿ ਅਸੀਂ ਇਸ ਇਮਾਰਤ ਨੂੰ ਸਹੀ ਕਰੀਏ, ਕਿਉਂਕਿ ਡਿੱਗਣ ਦੇ ਕਗਾਰ ਤੇ ਆ। ਤੁਸੀਂ ਦੇਖ ਸਕਦੇ ਇਹਦੇ ਵਿੱਚ ਹਲੇ ਵੀ ਪਾੜ ਪਏ ਹੋਏ ਨੇ, ਜਾਂ ਫਿਰ ਕਿਸੇ ਦਿਨ ਅਗਲੇ ਦਿਨ ਖਬਰ ਹੀ ਹੋਣੀ ਸੀਗੀ ਕਿ ਮਹਾਰਾਜਾ ਰਣਜੀਤ ਸਿੰਘ ਦਾ ਸਟੈਚੂ ਜਿਹੜਾ ਕਿ ਡਿੱਗ ਚੁੱਕਿਆ। ਇਹ ਬਹੁਤ ਇੱਕ ਮਾੜੀ ਗੱਲ ਹੋ ਸਕਦੀ ਸੀ ਕਿ ਜੇ ਇਹ ਤਸਵੀਰ ਜੇ ਸਾਨੂੰ ਦੇਖਣ ਨੂੰ ਮਿਲਦੀ, ਪਰ ਉਸ ਤੋਂ ਪਹਿਲਾਂ ਹੀ ਜਿਹੜਾ ਕਿ ਇਸ ਨੂੰ ਠੀਕ ਕਰਵਾਇਆ ਜਾ ਰਿਹਾ ਕਿ ਹੁਣ ਇਹਨੂੰ ਪੂਰੇ ਮਜ਼ਬੂਤੀ ਨਾਲ ਜਿਹੜਾ ਕਿ ਖੜਾ ਕੀਤਾ ਜਾਏਗਾ। ਤੁਸੀਂ ਦੇਖ ਸਕਦੇ ਹੋ ਆਸੇ-ਪਾਸੇ ਹਰਿਆਲੀ ਹੀ ਹਰਿਆਲੀ ਹੈ ਤੇ ਇੱਥੇ ਫਾਊਂਟੇਨ ਵੀ ਹੈਗੇ ਨੇ, ਪਰ ਇਹ ਚੱਲਦੇ ਨਹੀਂ ਨੇ, ਕਿਉਂਕਿ ਇਹ ਚੀਜ਼ਾਂ ਨੂੰ ਜੇ ਅਸੀਂ ਚਲਾਵਾਂਗੇ, ਜਿਹੜੇ ਟੂਰਿਸਟ ਨੇ ਉਹ ਇੱਥੇ ਆਣਗੇ, ਉਹਨਾਂ ਨੂੰ ਜਿਹੜਾ ਇਤਿਹਾਸ ਦਾ ਪਤਾ ਲੱਗੇਗਾ, ਵੱਖਰੀ ਤਸਵੀਰ ਸਾਹਮਣੇ ਨਿਕਲ ਕੇ ਆ ਸਕਦੀ ਹੈ, ਜਿਸ ਦੇ ਵਿੱਚ ਕਿਹਾ ਜਾ ਸਕਦਾ ਕਿ ਮਹਾਰਾਜਾ ਰਣਜੀਤ ਸਿੰਘ ਦਾ ਨਾਮ ਹਰ ਕੋਈ ਲਏਗਾ, ਉਹਨਾਂ ਦੇ ਰਾਜ ਵਰਗਾ ਜੇ ਅਸੀਂ ਨਾਮ ਲੈ ਕਹਿ ਲਈਏ। ਤੁਸੀਂ ਇੱਕ ਵਾਰੀ ਜੇ ਸਟੈਚੂ ਦੀ ਤਸਵੀਰ ਵੀ ਦੇਖੋਗੇ ਕਿ ਤੁਹਾਨੂੰ ਦੇਖੇਗਾ ਕਿੰਨੇ ਵੱਡੇ ਇਹ ਯੋਧੇ ਸੀਗੇ, ਇੱਕ ਵਧੀਆ ਰਾਜਾ ਸੀਗੇ ਜਿਨ੍ਹਾਂ ਨੇ ਇੰਨਾ ਵੱਡਾ ਜਿਹੜਾ ਹੈ ਕਿ ਰਾਜ ਬਾਗ ਜਿਹੜਾ ਕਿ ਖੜਾ ਕੀਤਾ, ਹਰ ਇੱਕ ਨੂੰ ਮਾਣ ਦਿੱਤਾ, ਹਰ ਇੱਕ ਨੂੰ ਸਨਮਾਨ ਦਿੱਤਾ। ਤੁਸੀਂ ਦੇਖ ਸਕਦੇ ਹੋ ਕਿਆ ਤਸਵੀਰ ਹੈ। ਇਹ ਤਸਵੀਰ ਵੇਖ ਕੇ ਹੀ ਇੱਕ ਮਨ ਨੂੰ ਜਿਹੜਾ ਕਿ ਸੀਨਾ ਚੌੜਾ ਹੋ ਜਾਂਦਾ ਕਿ ਇਹੋ ਜਿਹੇ ਰਾਜੇ ਸੀਗੇ ਜਿਹੜੇ ਸਾਡੇ ਪੰਜਾਬ ਨੂੰ ਚਲਾਉਂਦੇ ਸੀਗੇ, ਸਾਡੇ ਦੇਸ਼ ਨੂੰ ਚਲਾਉਂਦੇ। ਪਰ ਜੋ ਅੱਜ ਤਸਵੀਰਾਂ ਆ ਗਈਆਂ ਨੇ ਕਿ ਅਸੀਂ ਖੁਦ ਹੀ ਇਸ ਚੀਜ਼ਾਂ ਨੂੰ ਖਰਾਬ ਕਰਦੇ ਜਾ ਰਹੇ ਹਾਂ। ਸਰਕਾਰਾਂ ਜਿਹੜੀਆਂ ਨੇ ਕਿਸ ਤਰ੍ਹਾਂ ਦੀ ਆ ਗਈਆਂ ਨੇ ਕਿ ਇਹ ਫੋਟੋਆਂ ਜ਼ਰੂਰ ਪਾਉਂਦੀਆਂ ਨੇ ਪਰ ਸੰਭਾਲ ਨਹੀਂ ਸਕਦੀਆਂ। ਇਹਨਾਂ ਵਰਗਾ ਜੇ ਰਾਜ ਕਿਤੇ ਪੰਜਾਬ ਦੇ ਵਿੱਚ ਆ ਜੇ ਜਾਂ ਦੇਸ਼ ਵਿੱਚ ਆ ਜੇ ਤੇ ਅਸੀਂ ਆਸ ਕਰਦੇ ਹਾਂ ਕਿ ਫਿਰ ਤੋਂ ਇੱਕ ਵਧੀਆ ਜਿਹੜਾ ਕਿ ਦੇਸ਼ ਬਣ ਸਕਦਾ ਜਾਂ ਇੱਕ ਇਨਸਾਨੀਅਤ ਵਧੀਆ ਬਣ ਸਕਦੀ ਹੈ। ਅਸੀਂ ਵੀ ਇੱਕ ਅਪੀਲ ਕਰਾਂਗੇ, ਜਦ ਵੀ ਤੁਸੀਂ ਕੋਈ ਇਹੋ ਜਿਹੀਆਂ ਜਗ੍ਹਾਵਾਂ ਤੇ ਜਾਂਦੇ ਹੋ, ਉਸ ਨੂੰ ਨਾ ਗੰਦਗੀ ਕਰਿਆ ਕਰੋ, ਉਹਨੂੰ ਸਾਫ਼ ਕਰਿਆ ਕਰੋ, ਸੰਭਾਲ ਕੇ ਰੱਖਿਆ ਕਰੋ, ਕਿਉਂਕਿ ਇਹੀ ਨਿਸ਼ਾਨੀਆਂ ਨੇ ਜੋ ਕੱਲ੍ਹ ਨੂੰ ਆਉਣ ਵਾਲੇ ਜਿਹੜੇ ਨੇ ਨੌਜਵਾਨ ਨੇ, ਅਸੀਂ ਕਹਿ ਸਕਦੇ ਜਨਰੇਸ਼ਨ ਆਏਗੀ, ਉਹਨਾਂ ਨੇ ਇਸ ਚੀਜ਼ ਨੂੰ ਦੇਖਣੀ ਹੈ।
ਤੇ ਅੱਜ ਤੁਹਾਨੂੰ ਅਸੀਂ ਤਸਵੀਰ ਦਿਖਾਈ ਹੈ ਮਹਾਰਾਜ ਰਣਜੀਤ ਸਿੰਘ ਦੇ ਬੁੱਤ ਦੀ, ਜਿਸ ਨੂੰ ਫਿਰ ਤੋਂ ਮਜ਼ਬੂਤੀ ਨਾਲ ਖੜਾ ਕੀਤਾ ਜਾ ਰਿਹਾ। ਕਿਉਂ? ਕਿਉਂਕਿ ਇਸ ਨੂੰ ਖਰਾਬ ਕੀਤਾ ਗਿਆ ਸੀ। ਆਸ ਕਰਦੇ ਹਾਂ ਹੁਣ ਫਿਰ ਤੋਂ ਜਦ ਇਹ ਖੜਾ ਹੋਏਗਾ ਤੇ ਅੰਮ੍ਰਿਤਸਰ ਸ਼ਹਿਰ ਦੇ ਲੋਕ ਜਾਂ ਟੂਰਿਸਟ ਨੇ, ਉਹ ਇਸ ਨੂੰ ਖਰਾਬ ਨਹੀਂ ਕਰਨਗੇ, ਸਗੋਂ ਇੱਥੇ ਆ ਕੇ ਜਿਹੜਾ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਜਿਹੜਾ ਕਿ ਸ਼ਰਧਾਂਜਲੀ ਦੇਣਗੇ, ਕਿਉਂਕਿ ਦੇਖਿਆ ਜਾਵੇ ਇੱਕ ਬਹੁਤ ਵੱਡੇ ਮਹਾਰਾਜਾ ਜਿਹੜੇ ਹੋਏ ਨੇ ਇੱਕ ਹਿਸਟਰੀ ਦੇ ਵਿੱਚ, ਜਿਨ੍ਹਾਂ ਨੇ ਇੰਨਾ ਨਾਮ ਜਿਹੜਾ ਕਿ ਰੋਸ਼ਨ ਕੀਤਾ। ਆਸ ਕਰਦੇ ਹਾਂ ਕਿ ਲੋਕ ਜ਼ਰੂਰ ਇਸ ਅਪੀਲ ਨੂੰ ਮੰਨਣਗੇ। ਕੈਮਰਾਮੈਨ ਸ਼ਾਮ ਦੇ ਨਾਲ ਮੈਂ ਵੰਸ਼ਦੀਪ ਸਿੰਘ, Hamdard TV, amritsar।